ਦਿਲਜੀਤ ਵਾਲੀ ਗੱਲ, ਉਹ ਫੇਰ ਉਹਦਾ ਵਿਵਾਦ ਜਿਹਾ ਚੱਲਦਾ ਗੁਰੂ ਰੰਧਾਵੇ ਨਾਲ ਕੋਈ।
ਨਹੀਂ, ਮੈਨੂੰ ਤੁਸੀਂ ਦੱਸੋ ਕਿ ਕੀ ਇਹ ਗੱਲ ਆ, ਗੱਲ ਕੀ?
ਉਹ ਬਸ ਗੱਲ ਕੁਛ ਨਹੀਂ, Punjab ਲਿਖਣ ਬਾਰੇ ਆ। ਹਾਲਾਂਕਿ ਜਦੋਂ ਜਦੋਂ ਕਿਸੇ ਦਾ ਕੋਈ ਮਸਲਾ ਪੈ ਜਾਂਦਾ ਨਾ ਜੀ, ਫਿਰ ਮਾੜੀ ਮਾੜੀ ਗੱਲ ਤੇ ਪੈਂਦਾ।
ਅੱਛਾ ਜੀ,
ਆਪਾਂ ਜਿਵੇਂ ਅਕਾਲੀ ਦਲ ਵਾਲੀ ਗੱਲ ਵੀ ਕੀਤੀ, ਉਹ ਸੇਮ ਹੀ ਦਿਲਜੀਤ ਵਾਲਾ ਵੀ ਹੈ, ਕੋਈ ਨਾ ਕੋਈ ਸ਼ੋਅ ਨੂੰ ਲੈ ਕੇ ਹੋ ਜਾਂਦਾ, ਐਡਵਾਈਜ਼ਰੀ ਜਾਰੀ ਹੋ ਗਈ।
ਨਹੀਂ, ਮੈਨੂੰ ਦੱਸੋ ਇਹਦੇ ਚ ਕੀ ਆ ਵੀ ਯੂ ਦੀ ਜਗ੍ਹਾ ਏ ਇਸਤੇਮਾਲ ਕੀਤਾ?
ਉਹ Punjab ਉਹਨੇ ਉੱਦਾਂ ਲਿਖਤਾ ਸ਼ਾਰਟ ਦੇ ਵਿੱਚ, ਜਿਵੇਂ ਆਪਾਂ ਸਾਰੇ ਅੱਜ ਕੱਲ੍ਹ WhatsApp language ਉੱਦਾਂ ਦੀ ਵਰਤਦੇ ਆ ਸਾਰੇ।
ਨਹੀਂ ਸਰ, ਮੇਰੇ ਘਰ ਅੰਗਰੇਜ਼ਾਂ ਦਾ ਨਕਸ਼ਾ ਲੱਗਾ।
ਜੀ।
ਜਿਹੜੇ ਸੱਜਣ ਉੱਥੇ ਗਏ ਨੇ, ਮੇਰਾ ਜਿਹੜਾ ਉੱਤੇ ਰੂਮ ਹੈ ਜਿੱਥੇ ਮੈਂ ਬੈਠ ਕੇ ਪੜ੍ਹਦਾ ਕਰਦਾ ਸਭ ਕੁਝ, ਉੱਥੇ ਸਾਂਝੇ Punjab ਦਾ ਮਹਾਰਾਜਾ ਰਣਜੀਤ ਸਿੰਘ ਵੇਲੇ ਤੋਂ ਬਾਅਦ ਦਾ ਸ਼ਾਇਦ ਉਹ ਨਕਸ਼ਾ ਹੈ, ਉਹ ਲੱਗਾ ਮੇਰੇ ਰੂਮ 'ਚ।
ਹੂੰ। ਹੂੰ। ਜੀ। ਹੂੰ।
ਸਰ ਉੱਥੇ ਤੇ ਗੋਰਿਆਂ ਨੇ, ਉਹ ਗੋਰਿਆਂ ਦਾ ਨਕਸ਼ਾ ਹੈ ਸ਼ਾਇਦ, ਉਹਨਾਂ ਨੇ ਜਲੰਧਰ ਨੂੰ ਵੀ ਜੁਲੰਧਰ ਲਿਖ ਰੱਖਿਆ।
ਹੂੰ। ਅੱਛਾ।
ਆਓ ਮੈਂ ਤੁਹਾਨੂੰ ਦਿਖਾਊਂਗਾ, ਮੈਂ ਕਿਸੇ ਦਿਨ ਫੋਟੋ ਖਿੱਚ ਕੇ ਪਾਉਣਾ ਉਹਦੀ।
ਜੀ। ਯੂ ਪਾਇਆ। ਹੂੰ।
ਹੁਣ ਆਪਾਂ ਉਸ ਨੂੰ ਉਹ ਜਲੰਧਰ ਬੋਲ ਰਹੇ ਸੀਗੇ, ਮਤਲਬ ਕਿ ਉਹ ਆਪਦੇ ਹਿਸਾਬ ਨਾਲ ਜਿਵੇਂ ਦਾ ਉਚਾਰਨ ਹੈ ਉਹਨਾਂ ਦਾ ਜਾਂ ਅੰਗਰੇਜ਼ੀ ਦੀ।
ਉਹਨਾਂ ਦੀ ਜੇ ਪ੍ਰੋਨੰਸੀਏਸ਼ਨ ਹਿਸਾਬ ਨਾਲ ਹੁਣ ਵੀ ਦੇਖੀਏ ਤੇ ਬੜਾ ਕੁਛ ਉਲਟਾ ਸਿੱਧਾ ਹੋ ਜਾਂਦਾ ਫਿਰ ਤੇ।
ਹਾਂਜੀ ਹਾਂਜੀ, ਤੇ ਪਰ ਅੱਜ ਆਪਾਂ ਜਲੰਧਰ ਇਹ ਨਾਲ ਲਿਖਦੇ ਹਾਂ ਕਿ ਨਹੀਂ?
ਹੂੰ, ਬਿਲਕੁਲ।
ਮੈਂ ਤੁਹਾਨੂੰ ਉਹ ਫੋਟੋ ਖਿੱਚ ਕੇ ਭੇਜੂੰਗਾ ਹੁਣ, ਜਾਂ ਮੈਂ ਪਾਊਂਗਾ ਕਿ ਜਲੰਧਰ ਨੂੰ ਜਲੰਧਰ ਲਿਖ ਰਹੇ ਸੀਗੇ।
ਜੀ। ਹੂੰ।
ਬਹੁਤ ਸਾਰੇ ਸ਼ਹਿਰਾਂ ਦੇ ਨਾਮ ਉਹਨਾਂ ਨੇ ਇਸ ਤਰ੍ਹਾਂ ਨਕਸ਼ੇ ਦੇ ਵਿੱਚ ਦਰਜ ਕੀਤੇ ਆ।
ਜੀ ਜੀ ਜੀ। ਰਾਰੇ ਦਾ, ਡਾੜੇ ਦਾ, ਟੈਂਕੇ ਦਾ, ਇਹ ਜਿਹੜੇ ਸ਼ਬਦ ਅੰਗਰੇਜ਼ੀ ਦੇ ਪੰਜਾਬੀ ਦੇ ਬੜਾ ਫਰਕ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਮੈਂ ਉਹੀ ਕਹਿ ਰਿਹਾ।
ਹੂੰ।
ਤਾਂ ਹੁਣ ਗੱਲ ਇਹ ਆ ਕਿ ਯਾਰ ਆ ਕਿਸੇ ਨੇ ਲਿਖਿਆ ਵੀ ਹੈ ਜਲੰਧਰ ਲਿਖਿਆ ਉਹ, ਠੀਕ ਹੈ ਨਾ ਜੀ?
ਜੀ ਜੀ।
ਤਾਂ ਉਹ ਨਕਸ਼ੇ ਆਮ ਮਿਲ ਜਾਂਦੇ ਨੇ, ਉਹ ਤੁਸੀਂ ਵੀ ਲੈ ਲੈਣਾ।
ਹੂੰ। ਹੂੰ।
ਮੇਰੇ ਘਰ ਤਾਂ ਬਹੁਤ ਪੁਰਾਣਾ ਨਕਸ਼ਾ ਪਿਆ ਉਹ, ਤਾਂ ਉਹਦੇ 'ਚ ਜੇ ਤੁਸੀਂ ਦੇਖੋਗੇ ਏ ਦੀ ਜਗ੍ਹਾ ਜੋ ਅੱਜ ਆਪਾਂ ਏ ਇਸਤੇਮਾਲ ਕਰਦੇ ਹਾਂ, ਉਥੇ ਯੂ ਇਸਤੇਮਾਲ ਕੀਤਾ ਹੋਇਆ ਬਹੁਤ ਸਾਰੇ ਸ਼ਹਿਰਾਂ 'ਚ।
ਜੀ। ਹੂੰ। ਜੀ।
ਤਾਂ ਆਪਾਂ ਜੇ Punjab ਨੂੰ ਵੀ ਇਸ ਹਿਸਾਬ ਨਾਲ, ਉਚਾਰਨ ਦੇ ਹਿਸਾਬ ਨਾਲ ਲਈਏ, ਤਾਂ ਮੈਂ ਖੁਦ ਜਦੋਂ ਕੋਈ ਫਾਈਲ ਸੇਵ ਕਰਦਾ, ਮੈਂ ਏ ਪਾ ਕੇ ਕਰਦਾ।
ਜੀ।
ਫਰਜ਼ ਕਰੋ ਕਿ Punjab ਦਾ ਡਾਟਾ ਸੇਵ ਕਰ ਰਿਹਾ, ਮੈਂ ਏ ਹੀ ਪਾਉਣਾ,
ਜੀ। ਠੀਕ।
ਮੈਂ ਏ ਹੀ ਪਾਉਣਾ।
ਹੂੰ।
ਸਾਡੀ ਭੈਣ ਹੈ ਜੱਸੀ ਸੰਘਾ, ਜੱਸੀ ਸੰਘਾ ਨੇ ਵੀ ਕਾਫੀ ਸਮਾਂ ਪਹਿਲਾਂ ਇਸ ਬਾਰੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਪੂਰੀ ਚਰਚਾ ਛੇੜੀ ਸੀਗੀ ਸੋਸ਼ਲ ਮੀਡੀਆ ਤੇ ਸਰ,
ਜੀ। ਬਿਲਕੁਲ ਬਿਲਕੁਲ ਬਿਲਕੁਲ। ਜੀ।
ਕਿ ਅਸੀਂ ਅੱਜ ਵੀ ਜੋ ਅੰਗਰੇਜ਼ਾਂ ਦਾ ਉਚਾਰਨ ਸੀਗਾ ਅਸੀਂ ਉਸ ਨੂੰ ਫੋਲੋ ਕਿਉਂ ਕਰੀਏ, ਸਾਡੇ ਲਈ ਇਹ ਠੀਕ ਹੈ।
ਹੂੰ। ਜੀ ਜੀ।
ਤਾਂ ਹੁਣ ਜੇ ਉਹਨੇ ਲਿਖ ਦਿੱਤਾ ਯਾਰ ਇਹਦੇ ਚ ਕੀ ਪਾਪ ਆ?
ਉਹ ਬਸ ਇਹ।
ਆ ਦੇਖੋ ਸਾਹਿਬ ਕੱਲ੍ਹ ਵੀ ਕਹਿ ਰਿਹਾ ਕਿ ਪਹਿਲਾਂ ਜਲੰਧਰ ਹੀ ਲਿਖਿਆ ਜਾਂਦਾ ਸੀਗਾ, ਤਾਂ ਮਤਲਬ ਕਿ ਹਾਂਜੀ ਬਿਲਕੁਲ।
ਜੀ। ਹੂੰ, ਬਿਲਕੁਲ ਬਿਲਕੁਲ, ਦਵਾਈਆਂ ਭਰਨ ਵਾਲੇ ਦੋਸਤ ਆਪਣੇ ਨਾਲ ਨੇ।
ਤੇ ਫਿਰ ਜੇ ਦਿਲਜੀਤ ਨੇ ਲਿਖ ਦਿੱਤਾ ਤਾਂ ਕੀ ਆਖਰ ਆ ਗਈ ਆ?
ਹੂੰ। ਉਹ ਮਸਲਾ ਉਹ ਨਹੀਂ ਹੁੰਦਾ ਮਿੰਟੂ ਜੀ, ਕੋਈ ਲੱਭਣਾ ਹੁੰਦਾ, ਕੋਈ ਨਾ ਕੋਈ ਦਰਾਰ ਲੱਭਣੀ ਹੁੰਦੀ ਹੈ।
ਉਚਾਰਨ ਤੇ Punjab ਹੈ ਨਾ ਬਸ। ਮਤਲਬ ਕਿ ਸਾਡੀ ਨਾ ਇੱਕ ਭੈੜ ਆ ਇੱਥੇ ਲੋਕਾਂ ਦੀ।
ਹੂੰ। ਹੂੰ।
ਮੈਂ ਦੇਖਦਾ ਜੇ ਤੇ ਇਹਨਾਂ ਨੂੰ ਪੁੱਛ ਲਓ, ਇਹ ਕਹਿੰਦੇ ਵਿਹਲੇ ਹੈ ਨਹੀਂਗੇ, ਤੇ ਜੇ ਇਹਨਾਂ ਕੰਮਾਂ ਵੱਲ ਵੇਖੀਏ ਤੇ ਐਉਂ ਲੱਗਦਾ ਕਿ ਇਹਨਾਂ ਕੋਲ ਕੋਈ ਕੰਮ ਹੈ ਹੀ ਨਹੀਂ ਆ।
ਹੂੰ। ਤੇ ਇਹਨਾਂ ਤੋਂ ਵਿਹਲਾ ਹੀ ਕੋਈ ਨਹੀਂ। ਬਿਲਕੁਲ ਵੀ ਇਹਨਾਂ ਤੋਂ ਵਿਹਲਾ ਹੀ ਕੋਈ ਨਹੀਂ।
ਸਾਰਾ ਦਿਨ ਐਦਾਂ ਹੀ ਲੱਗੇ ਰਹਿੰਦੇ ਆ ਇੱਕ ਦੂਜੇ ਪ੍ਰਤੀ।
ਹੂੰ।
ਉਹਨੇ ਝੰਡਾ ਇਦਾਂ ਕੀਤਾ, ਯਾਰ ਉਹ ਮੰਦਿਰ ਵੀ ਜਾ ਆਉਂਦਾ ਹੈ, ਉਸਨੇ ਇੰਡੀਅਨ ਫਲੈਗ ਤੁਹਾਨੂੰ ਪਤਾ ਹੀ ਆ, ਜ਼ਿਆਦਾ ਸਮਾਂ ਨਾਲ ਹੀ ਰੱਖਦਾ ਉਹ।
ਜੀ। ਉਹ ਲਗਭਗ ਹਰ ਪੋਸਟ, ਇਹਦੀ ਵੀ ਗੱਲ ਹੋਈ, ਉਹ ਕਹਿੰਦਾ ਮੈਂ ਹਰ ਪੋਸਟ ਦੇ ਵਿੱਚ Punjab ਲਿਖਦਾ ਤੇ ਨਾਲ ਮੈਂ ਇੰਡੀਆ ਦਾ ਫਲੈਗ ਵੀ ਨਾਲ ਲਾਉਣਾ।
ਤਾਂ ਹਾਂਜੀ, ਤੇ ਫਿਰ ਕੀ ਕੀ ਦਿੱਕਤ ਹੈ, ਕੀ ਪਰੇਸ਼ਾਨੀ ਹੈ ਇਹ ਨਾਲ?
ਹੂੰ।
ਮੈਂ ਤੁਹਾਨੂੰ ਦੱਸਿਆ ਕਿ ਮੈਂ ਹੁਣ ਲੈਪਟਾਪ ਖੋਲੂੰਗਾ ਨਾ ਜਿੱਦਣ ਤੁਹਾਡੇ ਸਾਹਮਣੇ, ਮੈਂ ਤੁਹਾਨੂੰ ਫਾਈਲਾਂ ਕੱਢ ਕੇ ਦਿਖਾਊਂਗਾ।
ਜੀ। ਹੂੰ।
ਇਹ ਨਹੀਂ ਦਲਜੀਤ ਦੇ ਲਿਖਣ ਤੋਂ ਬਾਅਦ, ਅਸੀਂ ਲੰਮੇ ਸਮੇਂ ਤੋਂ ਇਸਤੇਮਾਲ ਕਰਦੇ ਹਾਂ ਜੀ ਇਹ ਸ਼ਬਦ।
ਜੀ, ਪਹਿਲਾਂ ਤੋਂ। ਜੀ।
ਤਾਂ ਕੀ ਕੀ ਹੁਣ ਕੀ ਸਾਨੂੰ ਫਾਈਲ ਆ ਦਿਓ ਫਿਰ, ਹੋਰ ਕੀ ਆ?
ਹੂੰ ਹੂੰ, ਬਿਲਕੁਲ।
ਮਤਲਬ ਕਿ ਐਵੇਂ ਹੀ ਯਾਰ ਸਮਝ ਤੋਂ ਬਾਹਰ ਦੀਆਂ ਗੱਲਾਂ ਨੇ। ਥੋੜਾ ਬਹੁਤਾ ਪੜ੍ਹਨ ਲਿਖਣ ਤੇ ਦਿਮਾਗ ਖੁੱਲੇ ਇਹਨਾਂ ਦਾ।
ਹੂੰ।
ਉਹਨਾਂ ਕੁ ਬਸ ਉੱਥੇ ਜਿੰਨਾ ਕੁ ਗਿਆਨ ਇਹਨਾਂ ਨੂੰ WhatsApp ਵਗੈਰਾ ਤੇ ਮਿਲਦਾ ਹੈ, ਉਹ ਬਸ ਉੱਥੋਂ ਦੱਬੀ ਆਉਂਦੇ ਆ, ਦਬੱਲੀ ਆਉਂਦੇ ਆ।
ਜੀ ਜੀ, ਬਿਲਕੁਲ ਬਿਲਕੁਲ।
ਤਾਂ ਮੇਰੇ ਕਹਿਣ ਦਾ ਮਤਲਬ ਤੇ ਇਹੋ ਆ ਕਿ ਇਹ ਯਾਰ ਗੈਰ ਜ਼ਰੂਰੀ ਚੀਜ਼ਾਂ ਨੇ।
ਹੂੰ।
ਉਹ ਮਤਲਬ ਦੇਖੋ, ਜਿੱਥੇ ਕੋਈ ਜੰਮਿਆ ਪਲਿਆ ਹੁੰਦਾ, ਉਸ ਮਿੱਟੀ ਦਾ ਇੱਕ ਖਾਸ ਮੋਹ ਹੁੰਦਾ।
ਹੂੰ। ਮੋਹ ਹੁੰਦਾ, ਬਿਲਕੁਲ।
ਇੱਕ ਜਿੱਥੇ ਰਹਿੰਦਾ ਬੰਦਾ, ਉਹ ਦੇਸ਼ ਹੈ ਜਿਹੜਾ, ਉਸ ਦੇਸ਼ ਦਾ ਸਨੇਹ ਹੁੰਦਾ, ਵਫਾਦਾਰੀ ਹੁੰਦੀ ਆ, ਆਹੀ ਕੁਝ ਹੁੰਦਾ ਹੈ ਨਾ ਜੀ।
ਜੀ। ਸਨੇਹ ਹੁੰਦਾ, ਬਿਲਕੁਲ। ਹੂੰ।
ਉਹ ਇੰਡੀਅਨ ਵੀ ਕਹਿੰਦਾ ਆਪਣੇ ਆਪ ਨੂੰ, ਹਾਂ, ਕਿਉਂਕਿ ਪੰਜਾਬੀ ਮਿੱਟੀ 'ਚ ਜੰਮਿਆ ਪਲਿਆ, ਉਹ ਆਪਦਾ Punjab ਪ੍ਰਤੀ ਹੇਜ ਹੈ ਜਿਹੜਾ, ਉਹ ਵੀ ਪ੍ਰਗਟਾਉਂਦਾ।
ਬਿਲਕੁਲ। ਜੀ ਜੀ। ਹੂੰ।
ਯਾਰ ਕਿੱਡੀ ਕੁ ਗੱਲ ਹੈ। ਮਰਾਠੇ ਨਹੀਂ ਆਪਦਾ ਪ੍ਰਾਈਡ ਰੱਖਦੇ, ਨਾਗਾ ਨਹੀਂ ਰੱਖਦੇ, ਸਾਊਥ ਵਾਲੇ ਨਹੀਂ ਰੱਖਦੇ, ਤਾਂ ਇਹ ਉਹਦਾ ਪ੍ਰਾਈਡ ਹੈ ਸਰ।
ਬਿਲਕੁਲ, ਸਭ ਰੱਖਦੇ ਆ। ਹੂੰ। ਜੀ ਜੀ।
ਠੀਕ ਹੈ ਨਾ ਜੀ? ਮੈਂ ਦੂਜੀਆਂ ਗੱਲਾਂ 'ਚ ਨਹੀਂ ਪੈਂਦਾ। ਸੋ ਆਹ ਜਿਹੜਾ ਮੈਂ ਤੁਹਾਡਾ ਦੇਖਿਆ ਕਾਫੀ ਕਮੈਂਟ ਆ ਰਹੇ ਸੀਗੇ, ਤਾਂ ਮੈਂ ਉਹ ਮੈਨੂੰ ਯਾਦ ਆ ਗਿਆ ਕਿ ਮੈਂ ਤਾਂ ਨਕਸ਼ੇ 'ਚ ਵਾਧੂ ਸ਼ਹਿਰ ਫੜੇ ਉੱਥੇ ਵੇਖੇ ਆ, ਪੜ੍ਹੇ ਆ।
ਬਿਲਕੁਲ ਬਿਲਕੁਲ ਜੀ। ਹੂੰ। ਜੀ ਜੀ।
ਮਤਲਬ ਕਿ ਉਹ ਏ ਦੀ ਜਗ੍ਹਾ ਯੂ ਇਸਤੇਮਾਲ ਕਰਦੇ ਸੀ ਗੋਰੇ, ਨਕਸ਼ਿਆਂ ਦੇ ਵਿੱਚ ਦਰਜ ਕਰਨ ਲੱਗਿਆ।
ਜੀ ਜੀ ਜੀ।
ਤਾਂ ਮਤਲਬ ਇਹ ਕਿ ਐਵੇਂ ਆ ਜਿਹੜੀ ਆ ਨਾ, ਮੈਂ ਸਮਝਦਾ ਕਿ ਅੰਨੀ ਰਾਸ਼ਟਰ ਭਗਤੀ ਜਾਂ ਅੰਨਾ ਰਾਸ਼ਟਰਵਾਦ ਇਹ ਖਤਰਨਾਕ ਹੈ ਸਰ।
ਜੀ ਜੀ ਜੀ। ਹੂੰ, ਖਤਰਨਾਕ, ਬਿਲਕੁਲ ਜੀ।
ਜਿੱਥੇ ਆਪਾਂ ਰਹਿੰਦੇ ਆ, ਕਿਹੜਾ ਠੀਕ ਆ, ਕੋਈ ਬੰਦਾ ਹੋ ਸਕਦਾ ਉਹਦੀ ਆਪਦੀ ਭਾਵਨਾ ਅਲਹਿਦਗੀ ਦੀ ਹੋ ਸਕਦੀ ਆ, ਜਾਂ ਇੱਕ ਖਾਸ ਪ੍ਰਕਾਰ ਦੀ ਕਹਿ ਲਓ ਉਹਨੂੰ ਨਫ਼ਰਤ ਹੋ ਸਕਦੀ ਆ, ਨਿਜ਼ਾਮ ਨਾਲ ਹੋ ਸਕਦੀ ਆ, ਸਰਕਾਰਾਂ ਨਾਲ ਹੋ ਸਕਦੀ ਆ।
ਹੂੰ। ਹੂੰ। ਜੀ।
ਬਟ ਗੱਲ ਇਹ ਆ ਕਿ ਜਨਾਬ ਮਤਲਬ ਸਾਰੇ ਜਿਹੜੇ ਹੁੰਦੇ ਆ, ਉਹ ਜਿੱਥੇ ਰਹਿੰਦੇ ਆ ਉਹਨਾਂ ਚੋਂ ਕੁਝ ਲੋਕਾਂ ਨੂੰ ਛੱਡ ਦਿਓ, ਬਾਕੀ ਸਾਰੇ ਹੀ ਪ੍ਰੇਮ ਪਿਆਰ ਕਰਦੇ ਆ ਆਪਦੇ ਮੁਲਕ ਨਾਲ, ਆਪਦੇ ਸਟੇਟ ਨਾਲ।
ਜੀ ਜੀ। ਬਿਲਕੁਲ ਬਿਲਕੁਲ ਬਿਲਕੁਲ। ਇਹ ਕਈ ਵਾਰੀ ਟਾਰਗੇਟ ਵੀ ਉਸੇ ਨੂੰ ਕਰਦੇ ਜਿਹੜਾ ਸਾਹਮਣੇ ਆ ਜੀ, ਆਮ ਲੋਕਾਂ ਦੀਆਂ ਗੱਲਾਂ ਨਹੀਂ ਹੁੰਦੀਆਂ।
ਤਾਂ ਮਤਲਬ ਕਿ ਬਸ ਇਹੀ ਆ ਕਿ ਇਹ ਲੋਕ ਜਿਹੜੇ ਖਾਸ ਤੌਰ ਤੇ ਵੱਡੇ ਲੋਕ ਹੋ ਜਾਂਦੇ ਆ, ਇਹ ਉਹਨਾਂ ਨੂੰ ਕੁੰਡੀਆਂ ਪਾ ਕੇ ਤਾਂ ਚੜਨਾ ਚਾਹੁੰਦੇ ਹੁੰਦੇ, ਬਸ ਹੋਰ ਕੁਝ ਨਹੀਂ ਹੈ ਜੀ।
ਹੂੰ। ਜੀ। ਹੂੰ, ਬਿਲਕੁਲ ਬਿਲਕੁਲ, ਸੱਚੀ ਗੱਲ ਹੈ, ਬਿਲਕੁਲ ਜੀ। ਬੱਲੀ ਸਾਹਿਬ ਕਹਿੰਦੇ ਨੇ ਕਿ ਸਪਸ਼ਟੀਕਰਨ ਦਿੱਤਾ, ਹਾਂ ਉਹ ਹਰ ਇੱਕ ਸਟੇਜ 'ਤੇ ਹੀ ਕਹਿੰਦਾ ਕਿ ਭਾਈ ਮੇਰਾ ਨਹੀਂ ਹੈ ਕਿਸੇ ਨਾਲ, ਮੈਂ ਹਰੇਕ ਬੰਦੇ ਨੂੰ ਪਿਆਰ ਕਰਦਾ। ਇਹ ਆਪਣੇ ਲੋਕ ਹੀ ਬਸ ਇੱਧਰ ਉੱਧਰ ਖਿੱਚੀ ਜਾਂਦੇ ਨੇ ਗੱਲਾਂ ਨੂੰ। ਆ ਮਿੰਟੂ ਜੀ, ਇਹਦੇ ਨਾਲ ਨਾਲ ਇੱਕ ਕਲਾਕਾਰ ਦਾ ਹੋਰ ਵੀ ਮਸਲਾ ਪਿਆ, ਉਹ 'ਤੇ FIR ਦਰਜ ਹੋਈ ਹੈ, ਰਾਏ ਜੁਝਾਰ, ਕੋਈ 10 ਕੁ ਸਾਲ ਪਹਿਲਾਂ ਕਾਫੀ।
ਇੱਕ ਕੋਈ ਕਮੈਂਟ ਆ ਰਿਹਾ ਸੀ ਕਿ ਇਹ ਨਵਾਂ ਨਵਾਂ ਹੀ ਕਲਾਕਾਰ ਲੱਭ ਲਿਆਉਂਦੇ ਆ ਤੁਸੀਂ।
ਜੀ।
ਮੈਂ ਸਰ ਰਾਏ ਜੁਝਾਰ ਬਾਰੇ ਤੁਹਾਨੂੰ ਦੱਸਾਂ ਨਾ, ਤਾਂ ਰਾਏ ਜੁਝਾਰ ਕਿਸੇ ਸਮੇਂ ਸਭ ਤੋਂ ਜ਼ਿਆਦਾ ਵਿਕਣ ਵਾਲਾ ਕਲਾਕਾਰ ਰਿਹਾ।
ਹੂੰ। ਜੀ, ਕਾਫੀ ਗਾਣੇ ਉਹਦੇ।
ਆਹੀ ਤਾਂ ਸਾਡੀ ਪ੍ਰੋਬਲਮ ਹੈ ਨਾ ਪੰਜਾਬੀਆਂ ਦੀ। ਜੇ ਅਸੀਂ ਕਿਤਾਬਾਂ ਪੜ੍ਹਨ ਲੱਗਦੇ ਤੇ ਅਸੀਂ ਇੱਕ ਦੋ ਲੇਖਕਾਂ ਨੂੰ ਮੰਨ ਲੈਂਦੇ ਕਿ ਦੁਨੀਆ ਇੱਥੋਂ ਗਾਂਹ ਖਤਮ ਹੋ ਜਾਂਦੀ ਆ।
ਜੀ।
ਜੇ ਅਸੀਂ ਕਿਸੇ ਕਹ ਲਓ ਕਿ ਮਿਊਜ਼ਿਕ ਵਾਲੀ ਹਸਤੀ ਨੂੰ ਫੋਲੋ ਕਰਦੇ ਹਾਂ, ਅਸੀਂ ਕਹਿੰਦੇ ਕਿ ਇਹ ਤੋਂ ਗਾਂਹ ਦੁਨੀਆ ਖਤਮ ਹੈ।
ਹੂੰ। ਦੁਨੀਆ ਖਤਮ, ਬਿਲਕੁਲ।
ਠੀਕ ਹੈ ਨਾ ਜੀ? ਸਾਨੂੰ ਇਉਂ ਹੀ ਲੱਗਦਾ ਕਿ ਬਸ ਯਾਰ ਇਹੀ ਬਸ ਸਿਰਾ ਹੈ।
ਹੂੰ।
ਸਰ, ਦੁਨੀਆ ਦਾ ਕੋਈ ਸਿਰਾ ਨਹੀਂ ਹੈ।
ਜੀ।
ਟੈਲੈਂਟ ਜਾਂ ਕਹਿ ਲਓ ਪ੍ਰਤਿਭਾ, ਉਹ ਅੰਤਾਂ ਦੀ ਪਈ ਆ, ਅਗਾਂਹ ਤੋਂ ਅਗਾਂਹ ਪਈ ਆ।
ਹੂੰ।
ਠੀਕ ਹੈ, ਸਮਝੋ ਹਨਾ ਜੀ, ਬੀਥੋਵਨ ਵਰਗੇ ਤੁਸੀਂ ਟੋਲੋ ਤਾਂ ਸਹੀ ਸਰ, ਕੌਣ ਨੇ ਉਹ?
ਬਿਲਕੁਲ। ਬਿਲਕੁਲ, ਬਿਲਕੁਲ। ਹੂੰ, ਉਹ ਤਾਂ ਤੁਸੀਂ ਨਾਮ ਲਿਆ ਤੇ ਬਹੁਤਿਆਂ ਨੂੰ ਨਾਮ ਹੀ ਨਹੀਂ ਪਤਾ ਹੋਣਾ।
ਨਹੀਂ, ਚਲੋ ਪਤਾ ਵੀ ਹੋਏਗਾ।
ਉੱਥੋਂ ਤੱਕ ਜਾਂਦੇ ਵੀ ਨਹੀਂ। ਜੀ।
ਤਾਂ ਮਤਲਬ ਇਹ ਹੈ ਕਿ ਬਈ ਰਾਏ ਜੁਝਾਰ ਕਿਸੇ ਸਮੇਂ ਸੁਪਰ ਹਿੱਟ ਕਲਾਕਾਰ ਸੀ।
ਬਿਲਕੁਲ ਜੀ, ਬਿਲਕੁਲ।
ਉਹਦੀ ਕੈਸਟ ਆਈ ਸੀ ਸਭ ਤੋਂ ਪਹਿਲਾਂ ਉੱਚੀ ਉੱਚੀ ਮੰਗ ਲੋਹੜੀਆਂ, ਸਾਡੀ ਸੱਜਣਾ ਬਗੈਰ ਕਾਹਦੀ ਲੋਹੜੀ, ਤੂੰ ਉੱਚੀ ਉੱਚੀ ਮੰਗ ਲੋਹੜੀਆਂ।
ਹੂੰ। ਹੂੰ।
ਉਹਦੇ ਵਿੱਚ ਇੱਕ ਗਾਣਾ ਸੀ, ਕੁਝ ਫੱਟ ਹਿਜ਼ਰ ਤੇਰੇ ਦੇ, ਕੁਝ ਫੱਟ ਤੇਰੇ ਤਾਨਿਆਂ ਦੇ, ਅਸੀਂ ਤੇਰੇ ਸ਼ਹਿਰ ਚੋਂ ਸੱਜਣਾ ਵੇ ਤੁਰ ਚੱਲੇ ਵਾਂਗ ਬੇਗਾਨਿਆਂ ਦੇ।
ਹੂੰ।
ਐਡਾ ਕਾਇਮ ਗਾਣਾ ਸੀ, ਉਹ ਸਾਰੀ ਕੈਸਟ ਹੀ ਬਹੁਤ ਵਧੀਆ ਸੀ।
ਜੀ।
ਇੱਕ ਪਰਦੇਸਾਂ ਤੇ ਵੀ ਗਾਇਆ ਹੋਇਆ ਸੀਗਾ।
ਜੀ। ਹੂੰ, ਹੂੰ।
ਮਤਲਬ ਕਿ ਉਸ ਤੋਂ ਬਾਅਦ ਪੱਖੀਆਂ ਵਾਲਾ ਗਾਣਾ, ਉਹ ਗੁਲਾਬ ਦੇ ਫੁੱਲ ਵਾਲਾ ਗਾਣਾ, ਕਿਤਾਬ ਵਾਲਾ ਗਾਣਾ, ਐਤਵਾਰ ਨੂੰ ਦੱਸ ਕਿਹੜਾ ਤੇਰਾ ਕਾਲਜ ਲੱਗਦਾ ਨੇ।
ਬਿਲਕੁਲ। <chuckles> ਕਾਲਜ ਲੱਗਦਾ, ਬਿਲਕੁਲ, ਬਿਲਕੁਲ, ਬਿਲਕੁਲ ਜੀ, ਬਹੁਤ ਚੱਲੇ ਗਾਣੇ।
ਯਾਰ ਇਹ ਸੁਪਰ ਹਿੱਟ ਗਾਣੇ ਸੀ ਇਹਨਾਂ ਦੇ। ਮਿਸ ਪੂਜਾ ਦੇ ਨਾਲ ਬਹੁਤ ਗਾਣੇ ਮਤਲਬ ਕਿ ਇਹਨਾਂ ਨੇ ਕਮਾਲ ਦੇ ਲਿਆਂਦੇ ਆ।
ਜੀ, ਜੀ, ਜੀ। ਹੂੰ।
ਤਾਂ ਗੱਲ ਇਹ ਆ ਕਿ ਬਈ ਰਾਏ ਜੁਝਾਰ ਦਾ ਇੱਕ ਦੌਰ ਸੀਗਾ।
ਬਿਲਕੁਲ, ਦੌਰ ਹੁੰਦਾ ਜੀ ਉਹ ਚੱਲਦਾ।
ਪਿੰਡ ਹੈ ਇਹਨਾਂ ਦਾ ਕਾਲਾ ਬੱਕਰਾ, ਭੋਗਪੁਰ ਦੇ ਲਾਗੇ।
ਜੀ। ਬਿਲਕੁਲ, ਇੱਕ ਮਿੱਤਰ ਦੱਸ ਵੀ ਰਹੇ ਸੀ ਉਹਨਾਂ ਦੇ ਪਿੰਡ ਦੇ ਨਾਂ ਦਾ ਕਿਤੇ।
ਭੋਗਪੁਰ ਦਾ ਹੀ ਇੱਕ ਹੋਰ ਕਲਾਕਾਰ ਬਹੁਤ ਹਿੱਟ ਰਿਹਾ ਕਿਸੇ ਟਾਈਮ, ਸੁਰਿੰਦਰ ਲਾਡੀ।